ਇੱਕ ਵਾਰੀ ਹੱਥ ਜਿੱਥੇ ਜੋੜ ਦਿੰਦੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੁਰ ਦਿੰਦੇ।
ਹੈਲੋ ਹੈਲੋ, ਆ ਗਰਾਊਂਡ ਖਾਲੀ ਕਰਾ ਦਿਓ ਜੀ, ਗਰਾਊਂਡ ਖਿਡਾਰੀਆਂ ਦਾ ਪਤਾ ਹੀ ਲੱਗਦਾ ਵਿੱਚ ਕੁਛ।
ਗਰਾਊਂਡ ਕਲੀਅਰ ਕਰ ਦਿਓ। ਹਾਕਮ ਵਾਲੀਆ ਜੱਗੂ ਤੇ ਨਾਥ ਸੀਹਾਂ ਦੌਦ ਵਾਲਾ ਅੰਮ੍ਰਿਤਨਾਥ ਇਸ ਵੇ ਪਹਿਲਾ ਪੁਆਇੰਟ ਕਹਿੰਦੇ ਨੌਜਵਾਨ ਕਲਿਆਣ ਸੁੱਖਾ ਦੀ ਟੀਮ ਦੇ ਹਿੱਸੇ ਕਰ ਗਿਆ ਹੈ।
ਨਾ
ਕਬੱਡੀ
ਹੈ ਸਿਰਾ ਲੱਗਣਾ ਮੇਰੇ ਵੀਰੋ। ਓ ਬੱਛੋਆਣੇ ਵਾਲਿਓ, ਮੈਚ ਕਿਵੇਂ ਲੱਗੂ ਦੱਸਿਓ ਯਾਰ। ਦੁਨੀਆ ਪੱਬਾਂ ਤੇ ਹੋ ਕੇ ਖੜ ਗਈ ਹੈ, ਜਿਵੇਂ ਕੌਡੀ ਵਿੱਚ ਚੜਾਈ ਸੀ ਸੀਰੇ ਸੁੱਚੇ ਤੇ ਖਰਾਜੀ ਦੀ, ਉਵੇਂ ਕੌਡੀ ਵਿੱਚ ਚੜਾਈ ਹੈ ਮਲੂਕ ਫਰਿਆਦ ਤੇ ਸ਼ਾਜੀ ਦੀ।
ਤੇ ਸਾਜੀ ਦੀ ਕਿਆ ਬਾਤ।
ਉਵੇਂ ਕੌਡੀ ਵਿੱਚ ਚੜਾਈ ਹੈ ਅੱਜ ਕਹਿੰਦੇ ਮਲੂਕ ਫਰਿਆਦ ਤੇ ਸ਼ਾਜੀ ਦੀ, ਜਿਵੇਂ ਕੌਡੀ ਵਿੱਚ ਚੜਾਈ ਸੀ ਸ਼ੀਰੇ ਸੁੱਚੇ ਤੇ ਖਰਾਜੀ ਦੀ। ਆਓ ਵੇਖਦਾ ਨਹੀਂ, ਦੋਨੋਂ ਇੱਕ ਪਿੰਡ ਦੇ ਮੁੰਡੇ ਐ। ਕਾਕੇ ਦੀ ਕੋਸ਼ਿਸ਼ ਹੈ, ਸ਼ਾਜੀ ਨੰਬਰ ਲੈ ਕੇ ਵਾਪਸ ਹੈ। ਚੱਲ ਪਿਆ ਮਾਈਕ ਜੀ, ਸੇਵਕ ਵਾਲਾ ਮਾਈਕ ਜ਼ਰੂਰ ਚਲਾ ਦਿਓ। ਲਓ ਸਾਹਮਣੇ ਇਸ ਲਈ ਸੁਨੀਲ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਤਰਨਤਾਰਨ ਸਾਹਿਬ ਦੀ ਧਰਤੀ ਹੈ, ਹਾਕਮ ਵਾਲੀ ਹੈ, ਕਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ, ਓ ਪਰ ਤਰਨਤਾਰਨ ਸਾਹਿਬ ਵਾਲਾ ਤਕੜਾ ਨੰਬਰ ਜੋੜਦਾ ਹੋਇਆ ਹੈ। ਐਨ ਕਹਿੰਦੇ ਵਿੱਚ ਮੈਦਾਨੀ ਕਲੋਲਾ ਕਰਦਾ ਬੁਲਟ ਤਰਸੇਮ ਭੰਡਾਲ ਦਾ ਪੋਤਾ, ਐਨ ਬੇਰ ਵੇਰ ਕੇ ਕੌਡੀਆਂ ਪਾਉਂਦਾ ਮਹਿਮਦਵਾਲ ਦਾ ਜੋਤਾ ਹੈ। ਇਹ ਤਰਸੇਮ ਭੰਡਾਲ ਦਾ ਪੋਤਾ ਹੈ। ਇਹ ਬੜਾ ਫੁਰਤੀਲਾ, ਬੜਾ ਜੋਸ਼ੀਲਾ ਹੈ, ਬੜਾ ਤੇਜ਼ ਤਰਾਰ ਖਿਡਾਰੀ ਹੈ। ਜਿਹੜੇ ਜਿਹੜੇ ਬੁਲਟ ਨੂੰ ਪਿਆਰ ਕਰ ਰਹੇ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਉੱਚੇ ਬੇਟ ਵਾਲਾ ਖੀਰਾਂ ਵਾਲੀ ਆ ਬੁਲਟ ਆਇਆ ਹੋਇਆ ਹੈ। ਆ ਨੌਜਵਾਨ ਨੇ ਦੁਨੀਆ ਦੀਵਾਨੀ ਕੀਤੀ ਹੋਈ ਹੈ, ਚੜ੍ਹਦੀ ਉਮਰ ਹੈ। ਛੋਟਾ ਨਾਥ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਹੁਣ ਹਾਕਮ ਵਾਲੀਆ ਤਿਆਰ ਹੈ, ਕਿਹੜਾ ਖਿਡਾਰੀ ਲਾਊ ਜਫਾ? ਮਾਨਸੇ ਦਾ ਮਾਣ ਹੈ ਮੁੰਡਾ, ਆਹ ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਵੀ ਸਿੱਧੂ ਵਾਂਗੂ ਕਹਿੰਦੇ ਸਿੱਧਾ ਹੀ ਚੱਲਦਾ ਮੁੰਡਾ, ਪਰ ਸਾਹਮਣੇ ਨਾਥ। ਵੇਖਿਓ ਯਾਰ ਰਾਮ ਜੀ, ਮੁੰਡੇ ਦੇ ਸੱਟ ਪਲੀਜ਼। ਨਿੱਕੂ ਦੇਖੀ ਯਾਰ, ਬਾਬਾ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਬੜਾ ਤੱਕ। ਹੈਲੋ,
ਸਹੀ ਹੈ ਜੀ, ਸਹੀ ਹੈ, ਪ੍ਰਮਾਤਮਾ ਦੀ ਮਿਹਰ ਹੈ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰੀ ਦੇ ਵਿੱਚ ਰਹਿਣਗੀਆਂ। ਪਹਿਲਾ ਕੁਆਟਰ ਫਾਈਨਲ ਚੱਲ ਰਿਹਾ ਬੱਛੋਆਣੇ ਦੇ ਕਬੱਡੀ ਕੱਪ ਦਾ, ਕਲਿਆਣ ਸੁੱਖਾ ਤੇ ਹਾਕਮ ਵਾਲੇ ਪਿੰਡ ਦੀਆਂ ਟੀਮਾਂ ਦਾ। ਸ਼ਹਿਜ਼ਾਦ ਅਲੀ, ਹਰਮਨ ਬੁਲਟ, ਜੱਗੂ ਹਾਕਮ ਵਾਲੀਆ, ਗੁਰਵਿੰਦਰ ਘਾਂਗਾ ਤੇ ਉਧਰ ਨੌਜਵਾਨ ਇਸ ਸਮੇਂ ਵੇਖਦੇ ਵੀ ਨਿੱਕੂ ਕਲਿਆਣ ਵਰਗੇ ਟੌਪ ਦੇ ਖਿਡਾਰੀ ਜਿਹੜੇ ਸੁਨੀਲ ਵਰਗੇ ਖੇਡ ਮੈਦਾਨ ਦੇ ਵਿੱਚ ਨੇ। ਅਗਲੀ ਰੇਡ ਕਹਿੰਦੇ ਸ਼ਹਿਜ਼ਾਦ ਅਲੀ ਪਾ ਰਿਹਾ ਹੈ। ਅੱਲਾਹੂ ਦਾ ਆਵਾਜ਼ਾ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ ਫਕੀਰ ਹੁਸੈਨ ਦੇ ਪੁੱਤਰ ਦੀ ਰੇਡ ਪਈ ਹੋਈ ਹੈ। ਮਲੂਕ ਅਲੀ ਦਾ ਵੀਰ ਕਬੱਡੀ ਪਾ ਰਿਹਾ ਹੈ। ਫਰਿਆਦ ਅਲੀ ਦੇ ਵੀਰ ਦੀ ਚਰਚਾ ਹੁੰਦੀ ਹੈ। ਆਓ ਸਾਹਮਣੇ ਵੇਖਦਾ ਵੀ ਨਿੱਕੂ ਕਲਿਆਣ ਵਾਲਾ ਇਸ ਵਿੱਚ ਟਰਾਈ ਕਰਦਾ ਹੋਇਆ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਜਾ ਜੜਿਆ। ਹਾਕਮ ਵਾਲਾ ਦੇ ਹੁਣ ਤੱਕ ਤਿੰਨ ਨੇ, ਕਲਿਆਣ ਸੁੱਖੇ ਦੀ ਟੀਮ ਦੇ ਸਾਢੇ ਤਿੰਨ ਨੇ। ਆਓ ਸੁਨੀਲ ਧਮਧਾਨ ਵਾਲੇ ਦੀ ਰੇਡ ਪਈ ਹੋਈ ਹੈ। ਹਾਕਮ ਵਾਲੀਆ ਜੱਗੂ ਹੈ, ਗੁਰਵਿੰਦਰ ਘਾਂਗੇ ਵਾਲਾ। ਹਾਕਮ ਵਾਲੀਆ ਜੱਗੂ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ, ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਆ ਜੱਟ ਪੈਦਾ ਹੋਇਆ ਬਸ
ਜੱਫੇ ਲਾਉਣ ਵਾਸਤੇ। ਇਹਦਾ ਆਖਰੀ ਹੈ ਜੀ, ਜੱਟ ਪੈਦਾ ਹੋਇਆ ਜੱਫੇ ਲਾਉਣ ਵਾਸਤੇ, ਖਰੇ ਖਰੇ ਰੇਡਰ ਢਾਉਣ ਵਾਸਤੇ। ਆਹ ਬੁਲਟ ਹੈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਨਿੱਕੂ ਹੈ, ਜਸ਼ਨ ਹੈ, ਪੀਤਾ ਹੈ, ਸ਼ਕਰਪੁਰੀਆ ਕਾਕਾ ਹੈ। ਹੁਣ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੈ? ਕਲਿਆਣ ਸੁੱਖੇ ਦੀ ਟੀਮ ਅੱਜ ਵੱਡੇ ਪੱਧਰ ਤੇ ਬਣੀ ਹੋਈ ਹੈ। ਜੱਗੂ ਦਾ ਇਲਾਕਾ ਹੈ। ਆਹ ਕਹਿੰਦੇ ਨੌਜਵਾਨ ਜਸ਼ਨ ਹੈ, ਇਹ ਨਿੱਕੂ ਦਾ ਵੀਰ ਹੈ। ਬੁਲਟ ਨਾਲ ਪੈ ਗਿਆ ਪੰਗਾ ਏ, ਟੱਕਰ ਟੱਕਰ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ।
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ
ਕੰਮ ਕਰ ਦੱਸ ਕੀ ਚੋਬਰਾ।
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੱਜਣਾ। ਅੱਜ ਬਛੋਣੇ ਦੇ ਵਿੱਚ ਹੱਲਾ ਗੁੱਲਾ ਹੋ ਰਿਹਾ। ਆਹ ਅੰਮ੍ਰਿਤ ਨਾਥ ਕਹਿੰਦੇ ਇਸ ਸਮੇਂ ਸੀਹਾਂ ਦੁੱਧ ਵਾਲਾ ਕਬੱਡੀ ਪਾ ਰਿਹਾ। ਇੱਕ ਪਾਸੇ ਭਲਵਾਨ ਦਾ ਪੁੱਤਰ ਹੈ, ਇਹ ਬਾਪੂ ਚੰਨਣ ਸਿਉਂ ਦਾ ਪੋਤਰਾ ਹੈ, ਇਹ ਗੁਰਵਿੰਦਰ ਘਾਗੇ ਵਾਲਾ।
ਟੱਕਰ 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 ਟੱਕਰ,
ਓਏ ਟੱਕਰ ਬਛੋਣੇ ਦੇ ਵਿੱਚ ਚੱਲਦੀ ਹੈ, ਦੁਨੀਆ ਆਨੰਦ ਮਾਣਦੀ ਆ।
ਸਰਾ ਸਰਾ। ਓ ਪਛੋਣੇ ਕੀ ਹੋਈ ਜਾਂਦਾ?
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ।
ਓ ਪਛੋਣੇ ਕੀ ਹੋਈ ਜਾਂਦਾ?
ਅੱਜ ਤੇ ਐਨ ਜਿੱਦਾਂ ਕਹਿੰਦੇ ਆ ਤੇਰਾ ਹੋਣ ਵਾਲੀ ਗੱਲ ਹੋ ਗਈ ਹੈ, ਅੱਜ ਤੇ ਅੱਤ ਹੋ ਗਈ ਹੈ।
ਸਰਾ ਹੋਈ ਜਾਂਦਾ ਮੇਰੇ ਵੀਰੋ।
ਆਹ ਬਛੋਣੇ ਦੇ ਵਿੱਚ ਲੋਈਆਂ ਘੁੰਮਦੀਆਂ, ਬਛੋਣੇ ਦੇ ਵਿੱਚ ਰੁਮਾਲ ਘੁੰਮਦੇ ਆ, ਬਛੋਣੇ ਦੇ ਵਿੱਚ ਭੰਗੜੇ ਪੈਂਦੇ ਆ, ਬਛੋਣੇ ਦੇ ਵਿੱਚ ਦਰਸ਼ਕ ਝੂਲਦੇ ਆ ਮੇਰੇ ਵੀਰੋ।
ਏ ਨੰਬਰ ਸ਼ਾਜੀ ਦਾ, ਨੰਬਰ ਸ਼ਾਜੀ ਦਾ। ਅਗਲੀ ਰੇਡ ਸੁਨੀਲ ਦੀ ਖੇਡ ਮੈਦਾਨ ਦੇ ਵਿੱਚ। ਜੱਗੂ ਤੇ ਕਾਂਗੇ ਵਾਲਾ ਟੌਪਰ ਨੇ ਅੱਜ ਦੇ ਸਮੇਂ ਦੇ, ਦੁਨੀਆ ਦੇ ਧੁਰੰਧਰ ਜਾਫੀ ਨੇ, ਵੱਡੀ ਡਿਮਾਂਡ ਹੈ। ਸਿਰਾ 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 ਹੋਈ ਜਾਂਦਾ ਹੈ।
ਸੁਨੀਲ
ਲੈ ਵੀ ਸ਼ਾਜੀ ਨੇ ਪ੍ਰੋਫੈਸਰ ਸਾਹਿਬ ਐਨ ਦੂਜੀ ਮੋੜਤੀ ਹੈ।
ਸ਼ਾਜੀ ਸ਼ਾਜੀ ਤੇ ਸੁਨੀਲ ਦੀਆਂ ਗੱਲਾਂ ਵੱਖਰੀਆਂ ਮੇਰੇ ਵੀਰੋ। ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ। ਅੱਜ ਕਬੱਡੀ ਵਾਲੇ ਬਾਜ ਉਡਾਰੀਆਂ ਭਰਦੇ ਐ। ਸ਼ਹਿਜ਼ਾਦ ਅਲੀ ਕਬੱਡੀ ਪਾ ਰਿਹਾ, ਫਕੀਰ ਹੁਸੈਨ ਦਾ ਪੁੱਤਰ, ਆਹ ਫਰਿਆਦ ਅਲੀ ਦਾ ਵੀਰ। ਇੱਕ ਪਾਸੇ ਵੇਖਦਾ ਵੀ ਸਾਹਮਣੇ ਨਿੱਕੂ ਦਾ ਵੀਰ ਇਸ ਵਿੱਚ ਟਰਾਈ ਕਰਦਾ ਹੋਇਆ।
ਦੁਨੀਆ ਝੂਮ ਰਹੀ ਹੈ, ਦੁਨੀਆ ਆਨੰਦ ਲੈ ਰਹੀ ਹੈ ਬਛੋਆਣੇ ਦੇ ਮੇਲੇ ਦਾ ਹੈ। ਦੁਨੀਆ ਆਨੰਦ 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 ਲੈ ਰਹੀ ਹੈ ਬੱਛੋਆਣੇ ਦੇ ਮੇਲੇ ਦਾ। ਆਓ ਨਾਥ ਆ ਗਿਆ, ਛੋਟਾ ਨਾਥ ਆ ਗਿਆ, ਛੋਟਾ ਨਾਥ ਆ ਗਿਆ। ਕਾਂਗੇ ਵਾਲਾ ਊ ਸਿਰਾ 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 ਹੋ ਰਿਹਾ ਹੈ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ
ਬੁਲਟ ਦੀ ਰੇਡ, ਦੁੱਖ ਟੁੱਟ ਗਏ ਸਾਰੇ ਜਿਹੜੇ ਆ
ਤੇ ਅੱਜ ਕਹਿੰਦੇ ਬਿਨਾਂ ਕਹੇ ਤੋਂ ਵੱਜਦੇ ਆ ਲਲਕਾਰੇ। ਸੁਨੀਲ ਧਮਧਾਨ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਹਾਕਮ ਵਾਲੀਆ ਜੱਗੂ ਫਿਰ ਟਰਾਈ ਕਰਦਾ ਹੋਇਆ। ਆਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੀ ਝਮਕ ਨਾਲ ਕਮਾਲ ਜਿਹਾ ਹੋ ਗਿਆ। ਉਧਰ ਨਾਥ ਦੀਆਂ ਦੋ ਕਬੱਡੀਆਂ, ਗਗਨ ਕੈਨੇਡਾ, ਪੀਤਾ ਕੈਨੇਡਾ, ਖੁਸ਼ੀ ਕੈਨੇਡਾ, ਇਹਨਾਂ ਵੱਲੋਂ ਪੰਜ ਸੌ ਰੁਪਏ ਦੀਆਂ ਹੋਣਗੀਆਂ। ਪਰ ਆਹ ਕਬੱਡੀ ਫਕੀਰ ਹੁਸੈਨ ਦੇ ਪੁੱਤਰ ਦੀ ਪੈ ਰਹੀ ਹੈ। ਇਹ ਸ਼ਹਿਜ਼ਾਦ ਅਲੀ ਹੈ, ਇਹ ਜਲੰਧਰ ਤੋਂ ਚੱਲ ਕੇ ਆਇਆ ਹੈ। ਇਹ ਦੋ ਆਬਾਂ ਦਾ ਖਿਡਾਰੀ ਹੈ, ਦੋ ਪਾਣੀਆਂ ਦੀ ਧਰਤੀ ਦਾ ਚੋਬਰ ਬਛੋਣੇ ਦੇ ਵਿੱਚ ਰੇਡ ਪਾ ਰਿਹਾ ਹੈ, ਮਾਨਸਾ ਦੇ ਵਿੱਚ ਪੁੱਜਾ ਹੋਇਆ ਹੈ। ਆਹ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਕਲਿਆਣ ਸੁੱਖੇ ਦਾ ਨਿੱਕੂ ਨਿੱਕੂ
ਸ਼ਹਿਰਾਂ ਦੇ ਸ਼ਹਿਰਾਂ ਦੇ ਸਾਹਮਣੇ ਕਲਿਆਣਾ ਵਾਲਾ, ਬਠਿੰਡੇ ਵਾਲਾ, ਪਰ ਜਲੰਧਰ ਵਾਲਾ। ਓਏ ਆ ਗਿਆ
ਨਾਥ ਆ ਗਿਆ, ਨਾਥ ਆ ਗਿਆ।
ਨਾਥ ਆ ਗਿਆ ਮੇਰੇ ਵੀਰੋ, ਨਾਥ ਆ ਗਿਆ ਬੱਛੋਆਣੇ। ਜੱਗੂ ਤਿਆਰ ਹੈ, ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਵੀ ਟੱਕਰ ਕਿਹੋ ਦੀ ਇਹੋ ਦੀ ਹੁੰਦੀ ਹੈ। ਇਹ ਨਜ਼ਾਰਾ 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 ਵੱਜਿਆ ਪਿਆ ਹੈ, ਵੱਜਿਆ ਪਿਆ ਹੈ ਮੇਰੇ ਵੀਰੋ। ਹਾਂਜੀ ਸੇਵਕ ਜੀ,
ਆਨੰਦ ਆਇਆ ਪਿਆ ਅੱਜ ਤੇ ਬਛੋਣੇ ਦੇ ਮੇਲੇ ਦਾ। ਦੁਨੀਆ ਸਵਾਦ ਲੈ ਰਹੀ ਹੈ। ਸਵੇਰ ਦੇ ਜਿਹੜੇ ਬੈਠੇ ਐ, ਆਹ ਮੈਚ ਨੇ ਮੇਰੇ ਵੀਰੋ ਦੁੱਖ ਹੀ ਤੋੜ ਦਿੱਤੇ ਐ। ਆਹ ਮੈਚ ਨੇ ਸਵਾਦ ਹੀ ਵੱਖਰਾ ਕਰ ਦਿੱਤਾ ਹੈ। ਹਰਮਨ ਬੁਲਟ ਖੀਰਾਂ ਵਾਲੀ ਹੈ, ਕਪੂਰਥਲੇ ਵਾਲਾ ਚੋਬਰ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਨਿੱਕੂ ਕਲਿਆਣ ਸੁੱਖੇ ਵਾਲਾ, ਆਹ ਬੁਲਟ ਖੀਰਾਂ ਵਾਲੀ ਹੈ। ਇਹ ਐਸਆਈ ਰਾਮ ਸਿੰਘ ਜੀ ਫੈਸਲਾ ਕਰਦੇ ਐ। ਪੁਆਇੰਟ ਇਸ ਸਮੇਂ ਧਾਬੀ ਦੇ ਹਿੱਸੇ ਦੇ ਵਿੱਚ ਜਾ ਰਿਹਾ ਹੈ। ਇਹ ਕਹਿੰਦੇ ਧਮਤਾਨ ਸਾਹਿਬ ਦਾ ਚੋਬਰ ਹੈ, ਇਹ ਗੁਲਜ਼ਾਰੀ ਮੂਣਕ ਦੇ ਪਿੰਡਾਂ ਦਾ ਖਿਡਾਰੀ ਹੈ। ਸੁਨੀਲ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਮਲਕੀਤ ਦਾ ਪੇਂਡੂ ਹੈ। ਇੱਕ ਪਾਸੇ ਗੁਰਵਿੰਦਰ ਘਾਂਗੇ ਨਾਲ ਪੇਚਾ ਪੈ ਗਿਆ, ਟੱਕਰ ਪੈ ਗਈ ਸ਼ੇਰਾਂ ਦੀ। ਆਹ ਲੋਕੀ ਤੱਕਦੇ ਖੇਡ ਮੈਦਾਨ ਦੇ।
ਚੱਕ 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 ਪੈਂਦੀ ਧੱਕ। ਓ ਬੱਛੋਆਣੇ ਵਾਲਿਓ, ਨਜ਼ਾਰਾ ਆਇਆ ਕਿ ਨਹੀਂ?
ਸਿਰਾ ਹੋ ਗਿਆ ਬਛਵਾਣੇ ਦੇ ਵਿੱਚ ਮੇਰੇ ਵੀਰੋ।
ਓ ਬੱਛੋਆਣੇ ਵਾਲਿਓ, ਤਸੱਲੀ ਹੋਈ ਕਿ ਨਹੀਂ?
ਦੁਨੀਆ ਕਹਿੰਦੀ ਆਨੰਦ ਵੱਜ ਗਿਆ, ਆਨੰਦ ਵੱਜ ਗਿਆ, ਆਨੰਦ ਵੱਜ ਗਿਆ, ਸਿਰਾ ਲੱਗ ਗਿਆ। ਪ੍ਰੋਫੈਸਰ ਸਾਹਿਬ ਸ਼ਾਹ ਜੀ ਆ ਗਿਆ।
ਸ਼ਾਹ ਜੀ ਆ ਗਿਆ। ਬਛੋਣੇ ਦਾ ਮੇਲਾ ਝੂਲਦਾ ਮੇਰੇ ਵੀਰਿਓ, ਬਛੋਣੇ ਦਾ ਮੇਲਾ ਨੱਚਦਾ। ਆਓ ਬਛੋਣੇ ਦੇ ਵਿੱਚ ਕਮਾਲ ਹੋਈ ਪਈ ਹੈ, ਦੁਨੀਆ ਕਬੱਡੀ ਤੇ ਦਿਆਲ ਹੋਈ ਪਈ ਹੈ। ਸ਼ਹਿਜ਼ਾਦ ਅਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਕਲਿਆਣ ਸੁੱਖੇ ਵਾਲਿਓ, ਉਹ ਮੁੰਡਿਓ ਕੁਝ ਕਰਨਾ ਪੈਣਾ। ਨੌ ਹੁਣ ਤੱਕ ਹਾਕਮ ਵਾਲਾ ਦੇ ਨੇ, ਹੁਣ ਤੱਕ ਕਲਿਆਣ ਸੁੱਖੇ ਦੇ ਸਾਢੇ ਨੌ ਨੇ। ਆਹ ਰੇਡ ਤੇ ਕੀ ਗੱਲ ਹੋਵੇਗੀ? ਆਹ ਸ਼ਹਿਜ਼ਾਦ ਅਲੀ ਉੱਡ ਗਿਆ, ਨੰਬਰ ਜੁੜ ਗਿਆ ਹਾਕਮ ਵਾਲਾ ਦੇ ਲਈ।
ਬਹੁਤ ਤਗੜਾ ਮੈਚ, ਸਿਰੇ ਦਾ ਮੈਚ, ਸਿਰੇ ਦਾ ਮੈਚ। ਓਏ ਆ ਗਿਆ।
ਨਾਥ ਨਾਥ ਦੀਆਂ ਦੋ ਕਬੱਡੀਆਂ ਨਿੰਦੀ ਬਛੋਣਾ ਵੱਲੋਂ ਪੰਦਰਾਂ ਸੌ ਦੀਆਂ ਹੋਣਗੀਆਂ। ਗਗਨ ਕੈਨੇਡਾ, ਪੀਤਾ ਕੈਨੇਡਾ ਤੇ ਖੁਸ਼ੀ ਕੈਨੇਡਾ, ਇਹਨਾਂ ਨੇ ਵੀ ਦੋ ਕਬੱਡੀਆਂ ਤੇ ਮੇਰੇ ਵੀਰੋ ਪੰਜ ਸੌ ਲਾਇਆ ਹੋਇਆ ਹੈ। ਇਹ ਦੋ ਹਜ਼ਾਰ ਦੀ ਪਹਿਲੀ ਕਬੱਡੀ ਹੈ। ਨਾਥ ਸਿੰਘਾਂ ਦੌਦ ਵਾਲਾ,
ਲੈ ਵੀ ਹਾਕਮ ਵਾਲੀਆ, ਤੇਰਾ ਇਲਾਕਾ ਹੈ ਨੌਜਵਾਨ, ਅੱਜ ਗੱਲ ਵੱਖਰੀ ਬਣਾਉਣੀ ਪੈਣੀ ਹੈ। ਆਓ ਜੱਗੂਆ, ਗੱਲ ਸਿਰੇ ਲਾਉਣੀ ਪੈਣੀ ਹੈ ਨੌਜਵਾਨ। ਕਾਂਗੇ ਵਾਲਾ ਆਇਆ ਹੋਇਆ, ਸਿੱਧੂ ਵਾਂਗੂ ਇਹ ਤਾਂ ਸਿੱਧਾ ਹੀ ਚੱਲਦਾ ਹੈ।
ਕਿਆ ਬਾਤ,
ਖਰੇ ਤੋਂ ਖਰਾ ਰੇਡਰ ਮੁੰਡਾ ਪਲ ਵਿੱਚ ਠੱਲਦਾ, ਸਿੱਧੂ ਵਾਂਗੂ ਇਹ ਵੀ ਸਿੱਧਾ ਹੀ ਚੱਲਦਾ। ਖਰੇ ਤੋਂ ਖਰਾ ਰੇਡਰ ਪਲ ਵਿੱਚ ਠੱਲਦਾ, ਖਰੇ ਤੋਂ ਖਰਾ ਰੇਡਰ ਪਲ ਵਿੱਚ ਠੱਲਦਾ। ਇਹ ਨੌਜਵਾਨ ਜੱਗੂ ਹਾਕਮ ਵਾਲੀਆ। ਉਹ ਜੱਗੂ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਇੱਕ ਵਾਰੀ।
ਦਿਲੋਂ ਮੁਹੱਬਤ ਕਰਦੀ ਹੈ ਦੁਨੀਆ, ਲੋਕਾਂ ਨੇ ਦਿਲੋਂ ਤਾੜੀ ਮਾਰੀ ਹੈ। ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ। ਇੱਕ ਪਾਸੇ ਸ਼ਹਿਜ਼ਾਦ ਅਲੀ ਕਬੱਡੀ ਪਾ ਰਿਹਾ, ਨਿੱਕੂ ਕਲਿਆਣ ਸੁੱਖੇ ਵਾਲੇ ਦੀ। ਆਹ ਵੇਖਦਾ ਵੀ ਮੇਰੇ ਵੀਰਿਓ, ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਕੋਸ਼ਿਸ਼ ਕਰੇਗਾ। ਦੋ ਹਜ਼ਾਰ ਦਾ ਜੱਫਾ ਲੱਗ ਗਿਆ, ਮਾਇਆ ਪੁੱਜਦੀ ਹੋ ਗਈ ਹੈ।
ਆਓ ਵਾਹ ਓਏ ਗੱਭਰੂ ਹੈ, ਵਾਹ ਓਏ ਗੱਭਰੂ ਹੈ, ਵਾਹ ਓਏ ਗੱਭਰੂ ਹੈ। ਸਵਾਦ ਕਰ ਦਿੱਤਾ ਸ਼ਾਹ ਜੀ ਨੇ, ਲੱਲੀ ਵਾਲੇ ਦੀ ਯਾਦ ਦਵਾ ਦਿੱਤੀ ਸ਼ਾਹ ਜੀ ਨੇ ਛਾਲ ਮਾਰ ਕੇ। ਸੰਦੀਪ ਕੰਗ ਨੇ ਕਹਿੰਦੇ ਦੁਨੀਆ ਦੇ ਦਿਲ ਜਿੱਤੇ ਹੈ। ਆ ਨਾਥ ਹੈ, ਇਹ ਕਾਕੇ ਦਾ ਚੰਡਿਆ ਹੋਇਆ ਹੈ, ਉਧਰ ਚੰਨਣ ਸਿੰਘ ਦਾ ਪੋਤਾ ਹੈ। ਔਰ ਹਾਕਮ ਵਾਲੀਆ ਜੱਗੂ, ਜੱਗੂ ਤੇ ਨਾਥ ਦੇ ਦਰਮਿਆਨ ਮੁਕਾਬਲਾ ਹੈ। ਨੰਬਰ ਇਸ ਵੇਲੇ ਧਾਵੀ ਦਾ, ਬੁਲਟ ਦੀ ਰੇਡ ਪੈ ਰਹੀ ਹੈ।
ਬੁਲਟ ਹਰਮਨ ਖੀਰਾਂ ਵਾਲੀ ਆ ਕਪੂਰਥਲੀਆ ਫਿਰ ਕਬੱਡੀ ਪਾ ਰਿਹਾ। ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਕਿਤੇ ਟੋਨਾ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ।
ਸਿਰਾ
ਇੱਕ ਪਾਸੇ ਕਪੂਰਥਲੀਆ ਦੁਆਬੇ ਵਾਲਾ, ਆਹ ਦੂਜੇ ਪਾਸੇ ਬਠਿੰਡੇ ਵਾਲਾ ਚੋਬਰ
ਬੁਲਟ ਦੁੱਗ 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 ਕਰਾਈ ਫਿਰਦਾ ਹੈ, ਗੱਲ ਸਿਰੇ ਲਾਈ ਫਿਰਦਾ। ਆਓ ਬੁਲਟ ਬੱਛੋਂ ਨੇ ਦੁੱਗ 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 ਕਰਾਈ ਫਿਰਦਾ। ਸਾਹਮਣੇ ਕਬੱਡੀ ਸੁਨੀਲ ਨੇ ਪਾਤੀ ਮੇਰੇ ਵੀਰੂ, ਗੱਲ ਸਿਰੇ ਲਾਤੀ ਮੇਰੇ ਵੀਰੋ।
ਗੁਰਵਿੰਦਰ ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਕਾਂਗੇ ਵਾਲਾ, ਵਾਹ ਓਏ ਧਮਤਾਨ ਸਾਹਿਬ ਵਾਲਿਆ, ਵਾਹ ਓਏ ਧਮਤਾਨ ਸਾਹਿਬ ਵਾਲਿਆ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ।
ਮੂਵ ਸਪਰੇ ਗਰਾਊਂਡ ਦੇ ਵਿੱਚ ਰੱਖਿਓ ਜੀ, ਸਾਡੀ ਬੇਨਤੀ ਹੈ।
ਹੁਣ ਤੱਕ ਦੇ ਜਿਹੜੇ ਸਕੋਰ ਹੈ, ਕਲਿਆਣ ਸੁੱਖਾ ਦੇ ਸਾਢੇ ਬਾਰਾਂ ਨੇ ਤੇ ਹਾਕਮ ਵਾਲਾ ਦੀ ਟੀਮ ਦੇ ਤੇਰਾਂ ਨੇ। ਸਾਢੇ ਚੌਦਾਂ ਤੇ ਪੰਦਰਾਂ ਨੰਬਰਾਂ ਦਾ ਮੈਚ ਚੱਲ ਰਿਹਾ ਹੈ। ਅੱਧੇ ਮੇਰੇ ਵੀਰੋ ਪੁਆਇੰਟ ਤੇ ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ। ਸੰਗਤ ਦੀਆਂ ਦੁਆਵਾਂ, ਪ੍ਰਮਾਤਮਾ ਦੀ ਮਿਹਰ ਹੈ। ਸਾਰੇ ਖਿਡਾਰੀ ਜਿੱਦਾਂ ਹੱਸਦੇ ਖੇਡਦੇ ਘਰਾਂ ਤੋਂ ਮੇਰੇ ਵੀਰੋ ਆਏ ਐ, ਐਦਾਂ ਹੀ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਚਲੇ ਜਾਣ। ਇਹ ਸਾਰੀ ਸੰਗਤ ਦੀਆਂ ਦੁਆਵਾਂ ਸਾਰੇ ਕਬੱਡੀ ਖਿਡਾਰੀਆਂ ਦੇ ਨਾਲ ਨੇ।
ਹੈਲੋ ਹੈਲੋ ਹੈਲੋ, ਇੱਕ ਮਿੰਟ ਜੀ। ਭਾਈ ਗੁਰਪ੍ਰੀਤ ਸਿੰਘ ਬੁਢਲਾਡੇ ਤੋਂ, ਗੁਰਪ੍ਰੀਤ ਸਿੰਘ ਬੁਢਲਾਡਾ ਗਿਆਰਾਂ ਸੌ ਰੁਪਏ ਨਾਲ ਕਲੱਬ ਦੀ ਮਾਲੀ ਮਦਦ ਕਰਦੇ ਨੇ। ਬਹੁਤ ਬਹੁਤ ਧੰਨਵਾਦ ਜੀ, ਗੁਰਪ੍ਰੀਤ ਸਿੰਘ ਬੁਢਲਾਡਾ।
ਦੁਨੀਆ ਦਾ ਅੱਜ ਦੇ ਟਾਈਮ ਦੀ ਮਿਹਰ ਹੈ, ਠੀਕ ਹੈ, ਸੁਣਦੇ ਹੈ। ਔਰ ਮੇਰੇ ਵੀਰੋ, ਮੈਚ ਚੱਲਦੇ ਲੱਗਦੇ ਰਹਿਣ, ਕਿਸੇ ਦੇ ਸੱਟ ਫੇਟ ਨਾ ਲੱਗੇ। ਸਾਹਮਣੇ ਸ਼ਹਿਜ਼ਾਦ ਦੀ ਕਬੱਡੀ, ਸੇਵਕ ਜੀ।
ਸ਼ਾਜੀ ਸ਼ਹਿਜ਼ਾਦ ਅਲੀ, ਫਕੀਰ ਹੁਸੈਨ ਦਾ ਪੁੱਤਰ, ਜਲੰਧਰ ਵਾਲਾ ਚੋਬਰ, ਦੁਆਬੇ ਦਾ ਖਿਡਾਰੀ ਕਹਿੰਦੇ ਅਗਲੀ ਕਬੱਡੀ ਪਾ ਰਿਹਾ। ਇੱਕ ਪਾਸੇ ਦੇਖਦਾ ਵੀ ਫਿਰ ਪੇਚਾ ਪੈ ਗਿਆ। ਅੱਜ ਤੇ ਉੱਡ ਜੂ ਉੱਡ ਜੂ ਕਰਦਾ ਫਿਰਦਾ। ਅੱਜ ਤੇ ਕਹਿੰਦੇ ਫਰਿਆਦ ਦਾ ਵੀਰ ਹਵਾ ਨੂੰ ਗੰਢਾਂ ਦੇਣ ਵਾਲੀ ਗੱਲ ਬਛਾਣੇ ਦੇ ਵਿੱਚ ਕਰ ਰਿਹਾ। ਮਲੂਕ ਅਲੀ ਦੇ ਵੀਰ ਦੀ ਗੱਲ ਹੋ ਰਹੀ ਹੈ।
ਲਓ, ਬੁਲਟ ਜਾਫ ਲਾਈਨ ਤੇ ਆ ਗਿਆ ਮੇਰੇ ਵੀਰੋ। ਬੁਲਟ ਕਹਿੰਦੇ ਜਾਫ ਲਾਈਨ ਦੇ ਚ ਆ ਗਿਆ। ਆਓ ਡਾਜਵਰ ਆ ਗਿਆ। ਨਾਥ ਨੰਬਰ ਲੈ ਕੇ ਵਾਪਸ ਹੈ, ਨਾਥ ਨੰਬਰ ਲੈ ਕੇ ਵਾਪਸ ਹੈ। ਆ ਮੈਚ ਬਛੋਣੇ ਦੇ ਕਬੱਡੀ ਕੱਪ ਦਾ ਇਤਿਹਾਸਕ ਮੈਚ ਹੈ ਮੇਰੇ ਵੀਰੋ। ਇਹਦੀਆਂ ਗੱਲਾਂ ਬੜੀ ਦੇਰ ਤੱਕ ਹੋਣਗੀਆਂ, ਇਸ ਮੈਚ ਦੀਆਂ ਗੱਲਾਂ ਬੜੀ ਦੇਰ ਤੱਕ ਹੋਣਗੀਆਂ। ਸਿਰੇ ਦਾ ਮੈਚ ਜਿਹੜਾ ਹੈ ਦੋਨੋਂ ਟੀਮਾਂ ਦੇ ਦਰਮਿਆਨ ਇਸ ਵੇਲੇ ਖੇਡਿਆ ਜਾ ਰਿਹਾ ਹੈ। ਸਾਹਮਣੇ
ਆ ਮੈਚ ਦੀ ਜੇਤੂ ਰੇਡ, ਜਿਹੜੇ ਪਾਸੇ ਪੁਆਇੰਟ ਜਾਊ ਉਹੀ ਟੀਮ ਜਿੱਤੂਗੀ। ਆ ਬਛੋਣੇ ਦੇ ਸੰਤਾਲੀਵੇਂ ਸਾਲ ਦੇ ਮੇਲੇ ਤੇ ਕਲਿਆਣ ਸੁੱਖੇ ਤੇ ਹਾਕਮ ਵਾਲੇ ਦੀ ਟੱਕਰ ਚੱਲਦੀ ਹੈ। ਸ਼ਾਜੀ ਕਬੱਡੀ ਪਾ ਰਿਹਾ ਹੈ, ਸ਼ਾਕਰਪੁਰੀਆ ਰੇਡ ਪਾ ਰਿਹਾ ਹੈ, ਨਿੱਕੂ ਵਰਗੇ ਤਿਆਰ ਬਰ ਤਿਆਰ ਹੈ। ਟੱਕਰ ਸਿਰੇ ਦੀ ਚੱਲਦੀ ਹੈ। ਆਹ ਸਾਹਮਣੇ ਕਲਿਆਣ ਇੱਕ ਪਾਸੇ ਉੱਡ ਗਿਆ।
ਸਿਰਾ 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 ਓਏ, ਸਿਰਾ ਓਏ, ਸਿਰਾ ਲਾਤਾ ਮੁੰਡਿਆ ਬੁਲਟਾ ਸ਼ਹਿਜ਼ਾਦ, ਗੱਲ ਸਿਰੇ ਲੱਗੀ ਹੈ। ਬੱਲੇ ਬੱਲੇ ਹੋ ਗਈ ਹੈ। ਸੇਬੀ ਖੁਸ਼ ਹੈ ਵੀ ਗੱਲ ਸਿਰੇ ਲੱਗੀ ਹੈ। ਕਾਂਗੇ ਵਾਲਾ ਬੁਲਟ ਤੇ ਸ਼ਾਜੀ ਇਕੱਤੀ ਇਕੱਤੀ ਹਜ਼ਾਰ ਨਾਲ ਮਾਨ ਸਨਮਾਨ ਹੋਣਾ ਹੈ। ਦਰਸ਼ਕ ਵੀਰੋ, ਜੇ ਆਇਆ ਦਾ ਮੁੜ ਗਿਆ ਇੱਕ ਵਾਰੀ, ਸੰਗਤ ਖੁਸ਼ ਹੈ। ਕਲਿਆਣ ਸੁੱਖੇ ਦੇ ਸਾਢੇ ਤੇਰਾਂ ਨੰਬਰ ਰਹੇ ਨੇ, ਹਾਕਮ ਵਾਲੇ ਦੇ ਪੰਦਰਾਂ ਨੰਬਰ ਰਹੇ ਨੇ। ਦਰਸ਼ਕ ਵੀਰੋ, ਹਾਕਮ ਵਾਲੇ ਦੀ ਟੀਮ ਜੇਤੂ ਰਹੀ ਹੈ।